This team developed Lunar, an application developed to predict safe navigation routes with 10 points of interest for rovers on the moon based on the given coordinates of the landing.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕੀਤੀ। ਮੈਂ ਗੁਰਪ੍ਰੀਤ ਸਿੰਘ, ਬੱਚੇ ਦਾ ਪਿਤਾ। ਮੇਰਾ ਬੱਚਾ ਨਵਦੀਪ ਸਿੰਘ ਸਿੱਧੂ ਥਾਪੜ ਕਾਲਜ ਤੋਂ ਬੀਟੈਕ ਦੀ ਪੜ੍ਹਾਈ ਕਰ ਰਿਹਾ। ਉਹਦਾ ਸੈਕੰਡ ਈਅਰ ਖਤਮ ਹੋ ਗਿਆ। ਹੁਣ ਉਹ ਥੋੜੇ ਦਿਨ ਪਹਿਲਾਂ ਹੈਦਰਾਬਾਦ ਇਸਰੋ ਵੱਲੋਂ ਰੱਖੇ ਗਏ ਹੈਕਾਥੋਨ ਦੇ ਵਿੱਚ ਭਾਗ ਲੈਣ ਗਿਆ ਸੀ। ਉੱਥੇ ਇਸਰੋ ਨੇ ਇਹਨਾਂ ਨੂੰ ਕਈ ਸਾਰੀਆਂ ਪ੍ਰੋਬਲਮਾਂ ਦਿੱਤੀਆਂ ਸੀ। ਪਿਛਲੇ ਸਾਲ 23 ਸਤੰਬਰ ਨੂੰ ਚੰਦਰਯਾਨ 3 ਚੰਦ ਤੇ ਗਿਆ ਸੀ। ਉਹ ਜਦੋਂ ਚੰਦ ਤੇ ਪਹੁੰਚਿਆ, ਉਹਨੂੰ ਕਈ ਪ੍ਰਕਾਰ ਦੀਆਂ ਦਿੱਕਤਾਂ ਆਈਆਂ, ਜਿਵੇਂ ਕਿ ਉਹਨਾਂ ਕਿਸੇ ਖੱਡੇ ਦੇ ਵਿੱਚ ਰੁਕ ਜਾਣਾ, ਕਿਸੇ ਪੱਥਰ ਨਾਲ ਟਕਰਾ ਜਾਣਾ ਜਾਂ ਹੋਰ ਵੀ ਬਹੁਤ ਸਾਰੀਆਂ ਉਹਨੂੰ ਦਿੱਕਤਾਂ ਆਈਆਂ। ਇਸ ਪ੍ਰਕਾਰ ਦੀਆਂ 13 ਪ੍ਰੋਬਲਮਾਂ ਇਸਰੋ ਵਾਲਿਆਂ ਨੇ ਰੱਖੀਆਂ ਸੀ ਪੂਰੇ ਸਟੂਡੈਂਟਾਂ ਦੇ ਸਾਹਮਣੇ। ਉਹਦੇ ਵਿੱਚੋਂ ਸਾਡੇ ਬੱਚੇ ਨੇ ਇੱਕ ਪ੍ਰੋਬਲਮ ਫੜੀ ਕਿ ਇਸਰੋ ਦਾ ਜਿਹੜਾ ਆਪਣਾ ਚੰਦਰਯਾਨ ਹੈ, ਉਹ ਪੱਥਰ ਨਾਲ ਨਾ ਟਕਰਾਵੇ ਜਾਂ ਕਿਸੇ ਖੱਡੇ 'ਚ ਨਾ ਫਸੇ। ਉਹਦੇ ਵਾਸਤੇ ਇਹਨੇ ਰਿਸਰਚ ਕੀਤੀ, ਕਾਫੀ ਜ਼ੋਰ ਲਾਇਆ ਤੇ ਇਹਦੇ ਦਿਮਾਗ ਦੇ ਵਿੱਚ ਇੱਕ ਚੀਜ਼ ਆਈ ਕਿ ਉਹਨੂੰ ਇੱਕ ਗਾਈਡ ਪਲਾਨ ਦਿੱਤਾ ਜਾਵੇ। ਇਹਨੇ ਆਪਣੇ ਕੰਪਿਊਟਰ ਦੇ ਵਿੱਚ ਪੂਰਾ ਚੰਦ ਬਣਾਇਆ, ਚੰਦ ਦਾ ਕਿੱਦਾਂ ਦਾ ਲੇਆਊਟ ਹੈ, ਚੰਦ ਨੂੰ ਪੂਰੇ ਨੂੰ ਆਪਣਾ ਲੇਆਊਟ ਬਣਾਇਆ ਔਰ ਉੱਥੇ ਕਿੱਥੇ ਖੱਡਾ ਹੈ, ਕਿੱਥੇ ਪੱਥਰ, ਕਿੱਥੇ ਟੋਆ, ਕਿੱਥੇ ਪਾਣੀ, ਉਹ ਸਾਰੀ ਚੀਜ਼ ਦੇਖੀ ਔਰ ਉਹ ਦੇਖ ਕੇ ਇੱਕ ਗਾਈਡ ਪਲਾਨ ਯਾਨੀ ਕਿ ਚੰਦਰਯਾਨ ਨੂੰ ਦੇਣ ਦਾ ਉਪਯੋਗ ਕੀਤਾ। ਯਾਨੀ ਕਿ ਆਪਾਂ ਥੱਲੇ ਬੈਠ ਕੇ, ਹੁਣ ਜਦੋਂ ਚੰਦਰਯਾਨ ਛੱਡਿਆ, ਉਹ ਥੱਲੇ ਬੈਠ ਕੇ ਉਹ ਯਾਨੀ ਕਿ ਇਸ ਤਰੀਕੇ ਨਾਲ ਚੰਦਰਯਾਨ ਨੂੰ ਗਾਈਡ ਕੀਤਾ ਜਾ ਸਕਦਾ ਹੈ ਕਿ ਉਹ ਕਿਸੇ ਖੱਡੇ 'ਚ ਨਾ ਫਸੇ ਜਾਂ ਪੱਥਰ ਨਾਲ ਨਾ ਟਕਰਾਵੇ। ਇਹ ਇਹਦੀ ਯਾਨੀ ਕਿ ਪੂਰੇ ਇਸਰੋ ਦੇ ਡਾਇਰੈਕਟਰ ਸਾਹਿਬ ਨੇ ਜਾਂ ਇਸਰੋ ਨੇ ਇਹਨੂੰ ਕਾਫੀ ਸਰਾਹਨਾ ਕੀਤੀ ਔਰ ਇਸੇ ਲਈ ਸਾਡੇ ਬੱਚੇ ਨੂੰ ਰਾਸ਼ਟਰਪਤੀ ਤੋਂ ਸਨਮਾਨ ਮਿਲਿਆ ਹੈ।
ਅੱਗੇ ਕੀ ਫਿਊਚਰ ਪਲੈਨਿੰਗ ਹੈ ਜੀ ਬੱਚੇ ਦੀਆਂ ਪੜ੍ਹਾਈ ਦੇ ਸੰਬੰਧ ਦੇ ਵਿੱਚ, ਜਾਂ ਉਹ ਕਿਸ ਫੀਲਡ ਦੇ ਵਿੱਚ ਜਾਣਾ ਚਾਹੁੰਦਾ ਹੈਗਾ, ਉਹਦੇ ਬਾਰੇ ਥੋੜਾ ਦੱਸੋ ਜੀ।
ਹਜੇ ਤੱਕ ਤਾਂ ਜੀ ਸਾਡਾ ਬੱਚਾ ਸੈਕੰਡ ਈਅਰ ਕੰਪਲੀਟ ਕੀਤੀ, 2 ਸਾਲ ਦੀ ਪੜ੍ਹਾਈ ਪਈ ਹੈ। ਉਸ ਤੋਂ ਬਾਅਦ ਹਜੇ ਦੇਖਾਂਗੇ। ਅਜੇ ਉਹਨੂੰ ਕੋਈ ਪਲਾਨ ਨਹੀਂ ਕੀਤਾ ਕਿੱਥੇ ਜਾਣਾ। ਅਜੇ ਤਾਂ ਦੇਖੋ ਜਿੱਦਾਂ ਦਾ ਉਹਨੂੰ ਮੌਕਾ ਦੇਖਾਂਗੇ, 4 ਸਾਲ ਕੰਪਲੀਟ ਕਰੂਗਾ, ਉਸ ਤੋਂ ਬਾਅਦ ਦੇਖਾਂਗੇ ਉਹ ਕਿੱਧਰ ਨੂੰ ਜਾਂਦਾ।
This team developed Lunar, an application developed to predict safe navigation routes with 10 points of interest for rovers on the moon based on the given coordinates of the place. This team developed Lunar, an application developed to predict safe navigation routes with 10 points of interest for rovers on the moon based on the given coordinates. This team developed Lunar, an application developed to predict safe navigation routes with 10 points of interest for rovers on the moon based on the given coordinates of the place. This team developed Lunar, an application developed to predict safe navigation routes with 10 points of interest for rovers on the moon based on the given coordinates of the landing.